ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH. ਜਿਵੇਂ ਪਿ- ਪਿੱਛੇ ਸੁਣਦੇ ਹੁੰਦੇ ਸੀ ਕਿ ਬੂਹੇ ਆਈ ਜੰਨ ਅਤੇ ਵਿੰਨੋ ਕੁੜੀ ਦੇ ਕੰਨ ਵਾਲੀ ਗੱਲ ਕਹਾਵਤ ਸੱਚੀ ਹੁੰਦੀ ਦਿਖਾਈ ਦੇ ਰਹੀ। ਜਰਾ ਆਹ ਵੀਡੀਓ ਨੂੰ ਦੇਖੋ। ਹਾਂਜੀ, ਇਹ ਵੀਡੀਓ ਬਰੀ ਮੰਡੀ ਬਰੀਵਾਲਾ ਦੀ ਅਨਾਜ ਮੰਡੀ ਦੀ ਹੈ, ਜਿੱਥੇ ਕਿ ਇਸ ਸਮੇਂ ਝੋਨੇ ਦੇ ਅੰਬਾਰ ਲੱਗਣੇ ਚਾਹੀਦੇ ਸੀ ਤੇ ਉੱਥੇ ਉੱਥੇ ਵਿੱਚ ਗੰਦ ਦੇ ਅੰਬਾਰ ਲੱਗੇ ਦਿਖਾਈ ਦੇ ਰਹੇ ਆ। ਝੋਨੇ ਦੇ ਵਿੱਚ ਜਿਹੜਾ ਗੰਦ ਆ, ਕੂੜਾ ਕਰਕਟ ਆ, ਉਹ ਮਿਕਸ ਹੁੰਦਾ ਦਿਖਾਈ ਦੇ ਰਿਹਾ। ਮਾਰਕੀਟ ਕਮੇਟੀ ਜਿਹੜੀ ਆ ਬਿਲਕੁਲ ਧਿਆਨ ਨਾ ਦੇਣ ਕਰਕੇ ਅਜਿਹੀਆਂ ਮੁਸ਼ਕਲਾਂ ਦਾ ਕਿਸਾਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਕਿਉਂਕਿ ਮੈਨੂੰ ਇਹ ਚੀਜ਼ ਦਾ ਕਮੈਂਟ ਕਰਕੇ ਦੱਸਣਾ ਕਿ ਅੱਜ ਦੇ ਮੌਸਮ ਦੇ ਵਿੱਚ ਅੱਜ ਜਿਹੜੀ ਬਹਾਰ ਆ ਰੁੱਤ, ਸਾਉਣੀ ਦੀ ਫਸਲ, ਝੋਨੇ ਦੀ ਫਸਲ ਮੰਡੀਆਂ 'ਚ ਹੋਣੀ ਚਾਹੀਦੀ ਕਿ ਗੰਦਗੀ ਦੇ ਕੂੜੇ ਦੇ ਢੇਰ ਜਿਹੜੇ ਉਹ ਹੋਣੇ ਜ਼ਰੂਰੀ ਆ? ਕਿ ਜਿਹੜਾ ਮਾਰਕੀਟ ਕਮੇਟੀ ਆ, ਇਹ ਅਕਸਰ ਫਿਰ ਕਿੱਥੇ ਕੰਮ ਕਰ ਰਹੀ, ਕੀ ਕਾਰਗੁਜ਼ਾਰੀ ਆ? ਜੇਕਰ ਸਬਜ਼ੀ ਵੇਚਣ ਵਾਲੇ ਲੋਕ ਉਹ ਲੋਕਾਂ ਦੇ ਬੂਹਿਆਂ ਅੱਗੇ ਦੁਕਾਨਾਂ ਲਾ ਕੇ ਲੋਕਾਂ ਲਈ ਸਮੱਸਿਆ ਖੜ੍ਹੀ ਕਰ ਰਹੇ ਹਨ, ਉਹਨਾਂ ਦੇ ਖਿਲਾਫ ਕੋਈ ਵੀ ਅੱਜ ਤਾਈਂ ਦੋ ਵਾਰ ਖਬਰਾਂ ਲੱਗਣ ਦੇ ਬਾਵਜੂਦ ਵੀ ਕਾਰਵਾਈ ਨਹੀਂ ਕੀਤੀ ਗਈ। ਦੂਸਰੇ ਪਾਸੇ ਇੱਧਰ ਜਦੋਂ ਅਨਾਜ ਮੰਡੀ ਦੇ ਵਿੱਚ ਆਓ, ਵੜਦੇ ਸਾਰ ਹੀ ਪਹਿਲੋਂ ਗੰਦਗੀ ਦੇ ਢੇਰ ਜਿਹੜੇ ਉਹ ਝੋਨੇ ਦੇ ਵਿੱਚ ਮਿਕਸ ਹੁੰਦੇ ਦਿਖਾਈ ਦੇਣਗੇ। ਤੇ ਜ- ਪੂਰਾ ਸੱਚ ਜਾਣਨ ਲਈ ਇਹ ਵੀਡੀਓ ਨੂੰ ਪੂਰੀ ਤਰ੍ਹਾਂ ਦੇਖੋ ਤੇ ਆਪਣੇ ਆਪ ਜਿਹੜਾ ਉਹ ਤੁਸੀਂ ਫੈਸਲਾ ਕਰ ਸਕੋ ਕਿ ਵੀ ਮਾਰਕਿਟ ਕਮੇਟੀ ਬਰੀਵਾਲਾ ਦੀ ਕਾਰਗੁਜ਼ਾਰੀ ਕੀ ਆ, ਕਿ ਸਵਾਲਾਂ ਦੇ ਘੇਰੇ ਵਿੱਚ ਹੈ। ਧੰਨਵਾਦ, ਸਤਿ ਸ੍ਰੀ ਅਕਾਲ।